ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਤਾਨਾ ਸ਼ੇਗੁਰੰਗਰ ਦੇ ਮਹਾਰਾਜ ਜੀ ਦਾ ਬੁਰੀਾਈਪੁਰ ਪੂਰਬ ਅੱਜ ਸੰਗਤ ਵਜੋਂ ਦੇਸ਼ ਦੇਸ਼ ਦੇ ਵਿੱਚ ਵੀ ਖਾਸ ਕਰਕੇ ਪੋਤਰਾ ਪਰਿਵਾਰ ਨਾਲ ਖਡੂਰ ਸਾਹਿਬ ਕਿੱਥੇ ਗਏ ਬੁਰੀਾਈ ਦਲ ਤੋਂ ਬਾਅਦ ਇੱਥੇ ਆਏ ਇਸ ਦੇ ਸੰਬੰਧ ਵਿੱਚ ਲੋਕਲ ਖੋਦਰਾ ਪ੍ਰਬੰਧਕ ਕਮੇਟੀ ਖਡੂਰ ਸਾਹਿਬ ਵੱਲੋਂ ਸਮੁੱਚੀ ਸੰਗਤ ਦੇ ਸਹਯੋਦਨ ਨਾਲ ਬੜੇ ਹੀ ਪਛਾਹ ਦੇ ਸਤਿਕਾਰ ਦੇ ਨਾਲ ਬਣਾਇਆ ਜਾ ਰਿਹਾ ਹੈ। ਸੰਗਤ ਵੀ ਆਮ ਤੌਰ ਤੇ ਦੇ ਨਾਲ ਕਿ ਨਹੀਂ ਸਕਦੇ ਜਿਹੜੀ ਇੱਥੇ ਗੁਰੂ ਘਰ ਪਹੁੰਚ ਰਹੀ ਸੰਗਤ ਕਾਫੀ ਪੰਜ-ਛੇ ਦਿਨ ਤੋਂ ਸ਼ਿਕਾਇਤ ਦੇ ਸੰਬੰਧ ਵਿੱਚ ਵੀ ਆ ਜਾ ਰਹੇ ਸੀ। ਸੰਗਤ ਬਹੁਤ ਵੱਡੀ ਗੰਟੀ ਵਿੱਚ ਕਿਉਂਕਿ ਗੁਰਪੁਰ ਇਕੱਠੇ ਜੁੜ ਗਏ ਹਨ। ਗੁਰਮਹਾਰਾਜ ਗੁਰੂ ਅਮਰਦੇਵ ਅਰਦਾਸ ਜੀ ਦਾ ਜੋਤਿ ਜੋਰ ਔਰ ਗੁਰ ਰਾਮਦਾਸ ਜੀ ਦਾ ਗੁਰਾਇਕੁਰਪੁਰ 4400 ਸਾਲਾ ਉਪਰੰਤ ਗੁਰੰਗਰ ਦੇ ਮਹਾਰਾਜ ਜੀ ਦਾ ਇਹ ਗੁਰਾਇਕੁਰਪੁਰ ਆ ਗਿਆ ਹੈ ਉਹ ਸੰਗਤ ਦੇ ਲਗਾਤਾਰ ਆਵਜੇ ਬੜੇ ਉਛਾਹ ਦੇ ਨਾਲ ਸੰਗਤ ਨੇੜੋਂ ਦੂਰੋਂ ਨੇੜਿਓਂ ਚੜ੍ਹ ਕੇ ਆ ਕੇ ਪਾਣੀ ਪਾ ਲਈ ਹੈ ਜਿਸ ਕਰ ਰਹੀ ਹੈ ਲਾਭ ਪ੍ਰਾਪਤ ਕਰਨੀ ਅੱਛਾ ਅੱਜ ਸੰਗਤ ਨੂੰ ਅੱਜ ਦੇ ਗਵਿਹਰ ਤੇ ਆਏ ਨੇ ਕੀ ਬੇਨਤੀ ਕਰਨੀ ਆਉਂਦੀ ਹੈ ਬੇਨਤੀ ਆਈ ਹੈ ਕਿ ਸੰਗਤ ਨੂੰ ਸਾਨੂੰ ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਸ਼ਬਦ ਗੁਰੂ ਦੇ ਰੂਪ ਵਿੱਚ ਸਾਨੂੰ ਬਹੁਤ ਵੱਡਾ ਖਜ਼ਾਨਾ ਦੇ ਕੇ ਗਏ ਹਨ ਪਿਓ ਦਾ ਜੇ ਖੋਲ ਦੇ ਠੱਕ ਜਾਣਾ ਤਾਂ ਮੇਰੇ ਮਨ ਭਿਆ ਨਾ ਸਾਨੂੰ ਗੁਰੂ ਸਾਹਿਬ ਦੀ ਜੋ ਸਿੱਖਿਆ ਹੈ ਜਿੰਨ ਕਾ ਦਿਨ ਮਨਾਤੇ ਹੋ ਉਹਨ ਕੀ ਬਾਤ ਕੀ ਮੰਨੀ ਅਸੀਂ ਦਿਨ ਮਨਾਉਂਦੇ ਹਾਂ ਲੇਕਿਨ ਉਹਨਾਂ ਦੇ ਜੋ ਸਾਡੇ ਸਾਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ ਉਸ ਤੇ ਅਸੀਂ ਚੱਲਦੇ ਹਾਂ ਉਸ ਨੂੰ ਜੀ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਪਥਾਵਾਚਕ ਪ੍ਰਚਾਰਕ ਜਾਤ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ ਸਾਨੂੰ ਦੱਸਦੇ ਨੇ ਗੁਰੂ ਸਾਹਿਬ ਨੇ ਸਿੱਖਿਆ ਉਹਨਾਂ ਨੂੰ ਮਨ ਕਰਕੇ ਵਜਨ ਕਰਕੇ ਕਰਮ ਕਰਕੇ ਆਪਣੇ ਮਨ ਵਿੱਚ ਲੁਕਾ ਕਰਕੇ ਚਾਹੇ ਅਸੀਂ ਕੰਮ ਕਰੀਏ ਚਾਹੇ ਕਿ ਬੋਲੀਏ ਚਾਹੇ ਅਸੀਂ ਕੋਈ ਮਨ ਦੇ ਵਿੱਚ ਗੱਲ ਕਰੀਏ ਸੋਚੀਏ ਉਹ ਸਾਡੀ ਸਾਰੀ ਹੀ ਜੀਅ ਸੋਚਣੇ ਹਨ ਉਹ ਗੁਰੂ ਗੁਰਬਾਣੀ ਦੇ ਅਨੁਸਾਰ ਮੁੱਚਾਈ ਦੀ ਹੈ ਤਾਂ ਜੋ ਸਾਡਾ ਜੀਵਨ ਹਮੇਸ਼ਾ ਜੱਥੇ ਪੈਰ ਜੋ ਹੈ ਗੁਰੂ ਦੇ ਨਾਲ ਜੁੜਿਆ ਰਹੇ ਇਹ ਕਰਕੇ ਸਾਰੇ ਸੰਗਤ ਨੂੰ ਬੇਨਤੀ ਹੈ ਕਿ ਸਾਡੀ ਜੋ ਸਿੱਖਿਆ ਹੈ ਮਹਾਨ ਸਾਹਿਬ ਦੀ ਉਸ ਸੰਬੰਧ ਦੇ ਵਿੱਚ ਮਸਾਫ ਕਰਕੇ ਉਸ ਪ੍ਰਕਾਰ ਜੀਵਨ ਜੀਵ ਲੈ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਤਨ ਗੁਰੂ ਗਬੰਗਦ ਦੇ ਮਹਾਰਾਜ ਜੀ ਦਾ 485ਵਾਂ ਵਰਤੰਗਦੀ ਗੁਰਪੁਰਬ ਮਨਾਇਆ ਜਾ ਰਿਹਾ। ਇਸ ਦੇ ਸੰਬੰਧ ਵਿੱਚ ਦੋ ਰੋਜ਼ਾ ਗੁਰਮਤ ਸਮਾਗਮ ਚੱਲ ਰਹੇ ਨੇ। ਇਹਦੇ ਵਿੱਚ ਪੂਛੀ ਦਰਬਾਰ ਢਾਡੀ ਦਰਬਾਰ ਕਵੀ ਦਰਬਾਰ ਤੇ ਕੀਰਤਨ ਦਰਬਾਰ ਹੋ ਰਿਹਾ ਹੈ ਸੋ ਉਪਤਾ ਪ੍ਰਬੰਧ ਲੋਕ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਨੇ ਜਿਵੇਂ ਸੰਗਤ ਦੀ ਆਵਾਜ਼ਾਂ ਨੂੰ ਮੋੜ ਆਖਦੇ ਹੁੰਆਂ ਜੋ ਹਰ ਸਾਲ ਦੀ ਤਰ੍ਹਾਂ ਦੇ ਸਭ ਦੇਸਾਂ ਤੋਂ ਸੰਗਤਾਂ ਪਹੁੰਚਦੀਆਂ ਵੱਡੀ ਤਦਾਦ ਵਿੱਚ ਲੰਗਰਾਂ ਦਾ ਪ੍ਰਬੰਧ ਕਾਰਤੂਕਾਂ ਦੇ ਬਾਹਰ ਕਾਰ ਅਤੇ ਪਾਰਕਿੰਗ ਦਾ ਪ੍ਰਬੰਧ ਅਤੇ ਪ੍ਰਸ਼ਾਸਨ ਨਾਲ ਲੈ ਕੇ ਕੇ ਜੋ ਪ੍ਰਬੰਧ ਕੀਤਾ ਗਿਆ ਹੈ ਇਹ ਮੈਡੀਕਲ ਸੁਵਿਧਾਾਂ ਦਾ ਪ੍ਰਬੰਧ ਕੀਤਾ ਗਿਆ ਹੈ ਇਸ ਵਾਸਤੇ ਸਾਰੇ ਸਮੁੱਚੇ ਪ੍ਰਬੰਧ ਜਿਹੜੇ ਕੀਤੇ ਹੋਏ ਨੇ ਵੱਡੀ ਤਦਾਦ ਵਿੱਚ ਸੰਗਤ ਪਹੁੰਚ ਰਹੀ ਹੈ ਨਮਸਤਕ ਹੋ ਰਹੀ ਹੈ ਸਮੁੱਚੀ ਲੋਕਾਈ ਨੂੰ ਦਾਸ ਗਿਆਨੀ ਮਹਤਾਬ ਸਿੰਘ ਹਜ਼ੂਰੀ ਕਥਾਵਾਚਕ ਸ੍ਰੀ ਬਾਲ ਸਾਹਿਬ ਫਰੂਦ ਸਾਹਿਬ ਵੱਲੋਂ ਮੈਂ ਸਮੂਹ ਸੰਗਤਾਂ ਨੂੰ ਲੱਖ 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 ਲੱਖੋ ਦਾੰਗਾਂ ਦੇ ਨਾਂ ਕੋ ਪਾਤਸ਼ਾਹੀ ਦੇ ਗੁਰੂਤਾ ਦੇ ਗੁਰੂ ਕੰਨੀਆਂ ਜੋ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਸਾਨੂੰ ਮਹਾਨ ਬਖਸ਼ੇ ਤੇ ਦਾਸ ਸਿਖਾਈ ਹੈ ਉਕਮ ਮੰਨਿਆ ਹੋਵੇ ਪ੍ਰਮਾਨ ਤਾਂ ਖਸਮਾਂ ਦਾ ਮਹਿਲ ਪਾਈ ਸੀ ਜਿਨ੍ਹਾਂ ਨੇ ਆਪ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ 7 ਸਾਲ ਕਲਨਾ ਕੱਲੀ ਤੇ ਹੁਰਤਾ ਦੀ ਦਾਤ ਲੈ ਕੇ ਖਡੂਰ ਸਾਹਿਬ ਦੀ ਧਰਤੀ ਤੇ ਲਗਭਗ 13 ਸਾਲ ਪ੍ਰਚਾਰ ਪਸਾਰ ਕਰਦੇ ਹੋਇਆਂ 63 ਸ਼ਲੋਕ ਅੰਮ੍ਰਿਤਮਈ ਪਾਵਨ ਬਾਣੀ ਦੇ ਬਖਸ਼ਿਸ਼ ਕੀਤੇ ਤੇ ਇਤਿਹਾਸ ਦੀ ਦਾਤ ਸੰਭਾਲਣ ਦੇ ਉੱਤੇ ਗੁਰਮੁਖੀ ਲਿਪੀ ਦੀ ਸੁਧਾਈ ਕਰਕੇ ਦਿੱਤੀ ਸਾਨੂੰ ਗੁਰਮੁਖੀ ਪੜਾਉਣ ਦਾ ਪੜਨ ਦਾ ਸਤਿਗੁਰੂ ਜੀ ਨੇ ਸਾਨੂੰ ਜਨਮ ਬਖਸ਼ ਕੀਤਾ ਅਤੇ ਮਲ ਅਖਾੜਿਆਂ ਦੀ ਦਾਤ ਬਖਸ਼ੀ ਤੇ ਗੁਰੂ ਕੇ ਮੈਲ ਮਾਤਾ ਖੀਵੀ ਜੀ ਨੇ ਲੰਗਰਾਂ ਵਿੱਚ ਕੇ ਹਲੇ ਖੀਰ ਬਣਾ ਕੇ ਵਰਤਾਈ ਦੋ ਲੰਗਰਾਂ ਦਾ ਜ਼ਿਕਰ ਗੁਰਬਾਣੀ ਵਿੱਚ ਆਇਆ ਅੱਜ ਵੀ ਨਿਰੰਤਰ ਗੁਰੂ ਮਾਲਕ ਦੀ ਕਿਰਪਾ ਸਦਕਾ ਉਹ ਲੰਗਰ ਚੱਲ ਰਹੇ ਨੇ ਲੰਦਰ ਚੱਲਿਆਪੁਰ ਸ਼ਬਦ ਹਰ ਕੋਟ ਨਾ ਆਵੇ ਖੱਟੀਏ ਇਹ ਗੁਰਵੰਦ ਸਾਹਿਬ ਮਹਾਰਾਜ ਜੀ ਸ਼ਬਦ ਦਾ ਲੰਗਰ ਵਰਤਉਂਦੇ ਸਨ ਅਤੇ ਮਾਤਾ ਖੀਵੀ ਜੀ ਬਲਵੰਡ ਖੀਵੀ ਨੇ ਇੱਕ ਜਨ ਜਨ ਬਹੁਤੀ ਸ਼ੌਂਕ ਪਤਰਾਲੀ ਲੰਗਰ ਦੌਲਤ ਵੰਡ ਗਿਆ ਰਾਸ ਅੰਮ੍ਰਿਤ ਖੀਰ ਕੇ ਲਈ ਇਉਂ ਸਿੱਖ ਸੰਗਤਾਂ ਸਤਿਗੁਰੂ ਜੀ ਤੋਂ ਬਲਹਾਰੇ ਤੇ ਸਦਕੇ ਹੋ ਗਈਆਂ ਸਮੁਤੀਆਂ ਸੰਗਤਾਂ ਨੂੰ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਰਤਾ ਗਦੇ ਗੁਰੂ ਜੀ ਦਾ ਲੱਖ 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 ਬਧਾਈਆਂ ਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ